ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ।
ਕੀ ਗੱਲ
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਬੂਰੀ ਮੱਝ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ।
ਨਾ ਓਏ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਵੀਰ ਜੀ, ਨਾਮ ਮੇਰਾ ਰੇਸ਼ਮ ਆ, ਪਿੰਡ ਮੇਰਾ ਕਲਾਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ, ਪਿੰਡ ਕਲਾਲਾ ਆ ਗਿਆ।
ਹਾਂਜੀ, ਫੋਨ ਨੰਬਰ ਸਤਾਨਵੇਂ ਸੱਤ ਨੱਬੇ ਛਿਆਲੀ ਇੱਕ ਤਿਰਾਨਵੇਂ,
ਸਤਾਨਵੇਂ ਸੱਤ ਸੌ ਨੱਬੇ ਛਿਆਲੀ ਇੱਕ ਸੌ ਤਿਰਾਨਵੇਂ।
ਛਿਆਲੀ ਇੱਕ ਤਿਰਾਨਵੇਂ। ਹਾਂਜੀ
ਜਿਹੜੇ ਆਪਾਂ ਬੂਰੀ ਮੱਝ ਦੇਖੀ ਜਾਂਦੇ ਆ ਜੀ, ਸੂਆ ਕਿਹੜਾ ਸੂੰਦੀ ਆ?
ਵੀਰ ਜੀ, ਓਰੀਜਨਲ ਤੀਜਾ ਸੂਆ ਸੂ ਰਹੀ ਆ ਇਹ।
ਤੇ ਇਹ ਕਿੰਨੇ ਟਾਈਮ ਤੋਂ ਆਪਣੇ ਕੋਲ ਜੀ ਇਹ?
ਇਹ ਵੀਰ ਜੀ ਬਚਪਨ ਤੋਂ ਹੀ ਹੈਗੀ, ਜੰਮੀ ਪਲੀ ਆਪਣੇ ਘਰ ਦੀ ਮੱਝ ਆ ਇਹ,
ਅੱਛਾ, ਠੀਕ ਹੈ, ਘਰ ਦੀ ਮੱਝ ਦੀ ਕੱਟੀ ਪਾਲੀ ਹੋਈ ਮਗਰ ਆਪਣੀ।
ਕੱਟੀ ਪਾਲੀ ਹੋਈ ਆ। ਇੱਕ ਕੱਟੀ ਇਹਨੇ ਪਿਛਲੇ ਸੂਏ ਦਿੱਤੀ ਸੀਗੀ, ਉਹ ਆਪਣੇ ਪਿੰਡ 'ਚ ਇੱਥੇ ਦਿੱਤੀ ਹੋਈ ਹੈਗੀ, ਮਿੱਤਰਤਾ ਦਾ ਵਿੱਚ ਹੀ।
ਠੀਕ ਹੈ ਠੀਕ ਹੈ, ਬੱਚੇ ਵਧੀਆ ਪਾਉਂਦੇ ਆ ਕਹਿੰਦਾ ਪਾ।
ਪੂਰੇ ਵਧੀਆ ਬੱਚੇ, ਹੁਣ ਵੀ ਇਹ ਬੂਰੇ ਸਾਹਨ ਤੋਂ ਹੀ ਗੱਭਣ ਆਗੀ,
ਠੀਕ ਹੈ, ਬੂਰਾ ਸਾਹਣ ਦੱਸ ਦੇਣ, ਪਿੰਡ ਸਾਹਣ ਆ ਤੁਹਾਡੇ ਬੂਰਾ।
ਆਪਣੇ ਪਿੰਡ ਸਾਹਨ ਆਗਾ।
ਠੀਕ ਹੈ, ਉਹ ਤੋਂ ਗੱਭਣਾ ਐਵੇਂ ਗੱਪ ਜੇ ਮਾਰਦੇ, ਟੀਕਾ ਟੂਕਾ ਕੋ।
ਕੋਈ ਗੱਪ ਗੁੱਪ ਨਹੀਂ, ਸਾਹਨ ਵੀ ਦਿਖਾ ਦਿਆਂਗੇ।
ਠੀਕ ਹੈ, ਤੇ ਦੁੱਧ ਦੁੱਧ ਨੇ ਕਿੰਨਾ ਕੁ ਦਿੱਤਾ ਦੂਜੇ ਸੂਏ?
ਠੀਕ ਆ, ਮੱਝ ਤੁਸੀਂ ਦੇਖ ਹੀ ਰਹੇ। ਸਾਡੇ ਕੋਲੇ ਵੀਰੇ ਜਿਹੜੀ ਗੱਲ ਅਸੀਂ ਦੱਸਣ ਦੀ ਆ ਵੀ ਅਸੀਂ ਤਾਂ ਬਾਰਾਂ ਲੀਟਰ ਦੀ ਗਾਰੰਟੀ ਦੇਵਾਂਗੇ, ਉੱਤੇ ਅਗਲੇ ਦੀ ਸੇਵਾ ਗੀ।
ਕਹਿੰਦਾ ਬਾਬਾ ਆਪਾਂ ਦੂਜੇ ਸੂਏ ਇਹਦਾ ਬਾਰਾਂ ਕਿਲੋ ਚੋਇਆ।
ਅਸ ਹਾਂ ਬਾਰਾਂ ਲੀਟਰ ਦੁੱਧ ਦੇ ਆ ਦੇ ਥੱਲੇ,
ਕਹਿੰਦਾ ਬਾਬਾ ਐਤਕੀ ਮੰਨ ਲਏ ਬੰਦਾ ਵੀ ਤੇਰਾਂ ਦੇ ਦੇ, ਚੌਦਾਂ ਦੇ ਦੇ,
ਉਹ ਅਗਲੇ ਦੀ ਸੇਵਾ ਜੀ। ਦੇਖੋ
ਐਵੇਂ ਗੱਪ ਮਾਰਦੀ, ਅਠਾਰਾਂ ਦਿੱਤਾ ਜੀ, ਸੋਲਾਂ।
ਸਾਡੇ ਕੋਲੇ ਉਹ ਨਹੀਂ ਵੀ ਚੌਦਾਂ ਦੇ ਦੂ, ਇਹ ਸੋਲਾਂ ਦੇ ਦੂ, ਇਹ ਪੰਦਰਾਂ ਦੇ ਦੂਗੀ। ਜਿਹੜੀ ਚੀਜ਼ ਹੈਗੀ ਆ ਤੁਸੀਂ ਦੇਖ ਲਿਓ, ਤੁਹਾਡੀ ਸੇਵਾ ਦੇ ਸਿਰ ਤੇ ਸਾ।
ਤੇ ਬਾਕੀ ਚੋਣ ਚਵਾਦੀ ਕਿਵੇਂ ਆ?
ਇੱਕ ਨੰਬਰ ਹੋਊਗੀ, ਥਣ ਦੀ ਸਾਰੀ ਗਾਰੰਟੀ ਹੋਊ ਫੁੱਲ,
ਠੀਕ ਹੈ, ਵਧੀਆ ਲੰਮਾ ਟਾਈਮ ਦੁੱਧ ਦਿੰਦੀ ਆ।
ਲੰਮਾ ਟਾਈਮ ਦੁੱਧ ਦੇਊਗੀ।
ਮੁੱਲ ਇਹਦਾ ਕੀ ਰੱਖਿਆ ਜੀ?
ਜਦੋਂ ਤੁਸੀਂ ਟੀਕਾ ਭਰਾ ਤਾਂ ਉਸੇ ਵੇਲੇ ਹੀ ਰਹਿ ਜੂਗੀ। ਮੋਹਨ ਵੀਰੇ ਫੋਨ ਆਪਾਂ ਜਿਹੜਾ ਮੁੱਲ ਹੈ ਇਹਦਾ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਹੋਊਗਾ।
ਹਾਂਜੀ,
ਤੇ ਸੂਣ ਚ ਨੈਟ ਦੇਣ ਅੱਜ ਸਹੀ ਕਿੰਨੇ ਪਏ ਆ?
ਇਹਦੇ ਚੌਦਾਂ ਤਰੀਕ ਨੂੰ ਦਿਨ ਪੂਰੇ ਹੋ ਜਾਣੇ, ਅੱਜ
ਅੱਜ ਹੋ ਗਈ ਪੰਜ ਛੇ, ਲਗਭਗ ਨੌ ਦਿਨ ਬਾਕੀ, ਅੱਠ ਦਿਨ।
ਨੌ ਦਸ ਦਿਨ ਇਹਦੇ ਬਾਕੀ ਨੇਗੇ, ਇੱਕ ਦੋ ਦਿਨ ਉੱਪਰ ਵੀ ਲੈ ਸਕਦੀ ਆ।
ਤੋਰੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਕੁੰਡੀ ਝੋਟੀ, ਬੂਰੀ ਫੁੱਲੀ ਝੋਟੀ, ਨੀਲੀ ਰਾਵੀ ਦੇ ਬੱਚੇ ਵੀ ਆਪਾਂ ਇਹਦੇ ਸੀਮਨ ਭਰ ਕੇ ਅੱਗੇ ਲੈ ਸਕਦੇ ਆ। ਸੂਆ ਜੈਨੂਅਨ ਸੂੰਦੀ ਪਈ ਆ ਤੀਜਾ, ਸੂਣ ਦੇ ਵਿੱਚ ਅੱਜ ਇਹਦੇ ਨੌ ਦਸ ਕੁ ਦਿਨ ਹੀ ਬਾਕੀ ਆ, ਬਾਹਲਾ ਟਾਈਮ ਨਹੀਂ ਕੋਈ ਲੈਂਦੀ ਏ। ਤੇ ਬਾਕੀ ਕੱਦ ਕਾਠ ਪਲੀ ਪੁਲੀ ਵੀ ਬਹੁਤ ਜ਼ਿਆਦਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਇਹ, ਰਾਜੀ ਸਮੀ ਬੜੀ।
ਓਏ
ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਲੈ ਚਲੋ ਇੱਧਰ ਨੂੰ। ਤੇ ਮੁੱਲ ਵੀਰ ਕਹਿੰਦੇ ਇਹਦਾ ਫੋਨ ਤੇ ਕਰਾਂਗੇ, ਜਾਇਜ਼ ਹੋਊ ਚੀਜ਼ ਦੇ ਹਿਸਾਬ ਨਾਲ। ਤੇ ਦੁੱਧ ਬਾਰਾਂ ਕਿਲੋ ਦਿੱਤਾ, ਕੋਈ ਇਹ ਚ ਗੁੰਮਰਾਹ ਕਰਨ ਵਾਲੀ ਗੱਲ ਨਹੀਂ, ਚੌਦਾਂ ਦਿੱਤਾ ਜੀ ਇਹਨੇ, ਸੋਲਾਂ ਦਿੱਤਾਗਾ।
ਹਾਂ, ਮੁੱਲ ਜਾਇਜ਼ ਹੋਊ।
ਤੇ ਬਾਕੀ ਸੂਹ ਤੇ ਨੀਲੀ ਰਾਵੀ ਦਾ ਨਿਸ਼ਾਨ ਆ, ਬੱਚੇ ਨੀਲੀ ਰਾਵੀ ਦੇ ਪਾ ਸਕਦੀ ਹੈ। ਤੇ ਬੱਚਾ ਪਿਛਲੇ ਦਾ ਨੀਲੀ ਰਾਵੀ ਦਾ ਪਾਇਆ, ਕੱਲਾ ਬੂਰਾ ਪਾਇਆ ਸੀ?
ਨੀਲੀ ਰਾਵੀ ਦਾ ਪਿਓਰ ਨੀਲੀ ਰਾਵੀ ਦਾ ਕੱਟੀ ਆਪਣੇ ਮਿੱਤਰ ਨੂੰ ਦਿੱਤੀ ਆ, ਦਿਖਾ ਦਿਆਂਗੇ ਅਗਲੇ ਦੇ ਕੱਟੀ ਖੜੀ।
ਅੱਛਾ, ਠੀਕ ਹੈ, ਕਹਿੰਦੇ ਬਾ ਬੂਰੇ ਨੀਲੀ ਰਾਵੀ ਦੇ ਬੱਚੇ ਪਾਉਂਦੇ ਆ ਜਮਾਂ।
ਹਾਂ, ਬੂਰੇ ਨੀਲੀ ਰਾਵੀ ਦੇ ਬੱਚੇ ਪਾਉਂਦੀ ਹੈ।
ਠੀਕ ਹੈ, ਤੋਰ ਦੇ ਮਾੜੀ ਲੰਬੀ ਹੋਰ। ਸੋ ਵੀਰੋ, ਬੂਰੇ ਨੀਲੀ ਰਾਵੀ ਦੇ ਬੱਚੇ ਪਾਊਗੀ ਝੋਟੀ। ਤੇ ਬਾਕੀ ਥਣ ਦੀ ਸਾਈਜ਼ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਕੋਈ ਨਹੀਂ ਗੱਲ ਵੀ ਵੱਡੇ ਥਣ ਆ, ਜਿਵੇਂ ਚਿੜੀਆਂ ਵਰਗੇ ਥਣ ਆ ਤੇ ਸੋਹਣਾ।
ਥਣ ਦੀ ਗਾਰੰਟੀ ਹੋਊ, ਕਿਸੇ ਤਰ੍ਹਾਂ ਦਾ ਕੋਈ ਵੱਧ ਘੱਟ ਹੋਵੇ ਜਾਂ ਕੁਛ ਹੋਰ ਆ ਜਿਹੜੀ।
ਠੀਕ ਹੈ, ਜਿੰਨਾ ਥਣ ਨੂੰ ਸਾਈਜ਼ ਚਾਹੀਦਾ ਓਨਾ ਸਾਈਜ਼ ਥਣ ਨੂੰ ਹੈਗਾ ਜਮਾ।
ਹਾਂ
ਸੋ ਥਣ ਤੁਹਾਨੂੰ ਦੇਖੋ ਸੋਹਣੇ ਸਾਫ ਸੁਥਰੇ। ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ ਜੀ।
ਵੀਰ ਜੀ, ਸਤਾਨਵੇਂ ਸੱਤ ਨੱਬੇ ਛਿਆਲੀ ਇੱਕ ਤਿਰਾਨਵੇਂ, ਛਿਆਲੀ ਇੱਕ ਤਿਰਾਨਵੇਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ।
ਸਤਾਨਵੇਂ ਸੱਤ ਨੱਬੇ। ਠੀਕ ਹੈ, ਤੇ ਰੇਟ ਤੇ ਰੇਟ ਰਲਦਾ ਮਿਲਦਾ ਜੀ ਹੋਊਗਾ
ਹਾਂਜੀ, ਨੇੜੇ ਚੰਨਣਵਾਲ, ਸੀਨੀਵਾਲ, ਰਾਏਸਰ ਸਾਡੇ ਪਿੰਡ ਲੱਗਦੇ।
ਇਦਾਂ ਦੇ ਪਿੰਡ ਨਾਲ ਨਾਲ ਹੈਗਾ। ਬਸ ਠੀਕ ਆ, ਬੰਨ ਦੇਣੋ।
ਹਾਂਜੀ, ਇਹ ਸਾਡੇ ਲਾਗੇ ਦੇ ਪਿੰਡ ਲੱਗਦੇ।
ਸੋ ਵੀਰੋ ਤੀਜਾ ਸੂਆ, ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।